ਇਹ ਨਹੀਂ ਚੱਲਦਾ ਸਰ ਉਹ ਚੱਲਦਾ ਨਹੀਂ ਮਤਲਬ ਅੱਜ 15 15 ਦੀਆਂ ਮਿੰਟਾਂ ਬਾਅਦ ਤੇਲ ਫੇਰ ਪੈ ਰਿਹਾ ਜੀ ਨਵੇਂ ਜ਼ੀਰੋ ਇਹਦੇ ਵਿੱਚ ਰੇਟ ਕਰ ਚੁਕਾਉਂਦੇ ਵਿੱਚ ਹੋਈਆਂ ਕਾਫੀ ਕਮੀਆਂ ਪਈਆਂ ਗਈਆਂ ਕਿ ਕਰੇ ਸਭ ਦੇ ਕੋਈ ਨਾਲੋਂ ਨਾਲ ਸਫਾਈ ਕਰਾ ਰਹੇ ਆ ਜੀ ਜਿੱਥੇ ਜਿੱਥੇ ਗਾਹ ਨਿਕਲੀ ਜਾਂਦੇ ਸਫਾਈ ਕਰਾਉਂਦੇ ਮਤਲਬ ਜਿੱਦਾਂ ਬੈਠੇ ਗਾਹ ਉੱਠਣ ਦੇ ਨਾਲੋਂ ਨਾਲ ਸਫਾਈ ਕਰਾ ਰਹੇ ਆ ਜੀ ਸਰ ਗਲਵਸ ਤੇ ਕਹਿਤਾ ਇਸ਼ੂ ਆ ਰਿਹਾ ਉਹ ਸਰ ਗਲਵਸ ਕਰਕੇ ਨਹੀਂ ਪਾ ਸਕਦੇ ਗਰਮ ਚੀਜ਼ ਗਲਵਸ ਸੜ ਜਾਣੇ ਜੀ ਪਲਾਸਟਿਕ ਜਾ ਸਕਦਾ ਵਿੱਚ ਤੇ ਗੈਪ ਵੀ ਨਹੀਂ ਪਾਈ ਗਈ ਨਵੇਂ ਟਰਬਨ ਪਾਈ ਆ ਮੈਂ ਕਹਿ ਰਿਹਾ ਨਾ ਪਾ ਸਕੀ ਕਿਹੜੇ ਬੰਦੇ ਆ ਬ ਕੋਈ ਤਾਂ ਸਰਕਾਰ ਵੱਲੋਂ ਝਾਤਾਂ ਤੁਹਾਨੂੰ ਦਿੱਤੀ ਗਈ ਹੈ ਤੇ ਅਸੀਂ ਪਾਲਣਾ ਕਰਾਂਗੇ ਹਾਂਜੀ ਕਰਾਂਗੇ ਜੀ ਕਰਨੀ ਕਿ ਨਹੀਂ ਹਾਂਜੀ ਹਾਂਜੀ ਕਹਿ ਪਾਵਾਂਗੇ ਇਹ ਭੁਤਾਨ ਕਿਹੜੀ ਹੈ ਕਿ ਏਕੀ ਦੇ ਨਾਂ ਤੇ ਹੈ ਤੁਹਾਡੀ ਇਹ ਮਿਸ਼ਰ ਦਾ ਨਾਂ ਤੇ ਚੱਲ ਰਹੀ ਜਵਲਾ ਰਾਮ ਗੋੜਾ ਸ਼ਾਹੀ ਠੀਕ ਜੀ ਜੀ ਸਰ ਜੀ ਸਰ ਅੱਜ ਜੀ ਇਹ ਕਿਰੀ ਵੀ ਕਿਉਂ ਦੇਖੋ ਅਸੀਂ ਆਈ ਥਿੰਕ ਸੋੜੀਆਂ ਵਾਲਾ ਪੁਲ ਕਹਿੰਦੇ ਐ ਨਾ ਭੰਡਾਰੀ ਪੁਲ ਦੇ ਤਸਦੀਕ ਹੀ ਹੈ ਉੱਥੇ ਅਸੀਂ ਆ ਕੇ ਪਕੌੜੇ ਜਿਹੜੇ ਆ ਦੋ ਤਿੰਨ ਬੜੇ ਪੁਰਾਣਾ ਕੰਮ ਕਰ ਰਹੇ ਆ ਪਕੌੜੇ ਬਣਾਉਂਦਾ ਉਹਦੇ ਅਸੀਂ ਅੱਜ ਉੱਥੇ ਚੈਕਿੰਗ ਕੀਤੀ ਸੀ ਬਿਕੋਜ਼ ਤੁਹਾਡੀ ਮੀਡੀਆ ਦੇ ਮਾਧਮ ਰਾਹੀਂ ਉਹ ਨਜ਼ਰ ਆਇਆ ਸੀ ਇਹ ਜਿਹੜਾ ਹੈ ਜਿਹੜੀ ਫੂਡ ਸੇਫਟੀ ਦੇ ਰਿਆ ਜਿਹੜੀਆਂ ਤਰਾਮਾ ਉਹ ਉਲੰਘਣਾ ਕਰਦੇ ਹੋਏ ਉਹਦੇ ਉਹ ਆਪਣੇ ਹਾਈਜੀਨ ਨੂੰ ਪ੍ਰੋਪਰ ਨਹੀਂ ਕਰ ਰਹੇ ਜਿਸ ਕਰਕੇ ਸਾਡੇ ਵੱਲੋਂ ਜਿਹੜਾ ਹੈ ਅੱਜ ਇੱਥੇ ਚੈਕ ਅਚਨਚੇ ਚੈਕਿੰਗ ਕੀਤੀ ਗਈ ਹੈ ਚੈਕਿੰਗ ਦੌਰਾਨ ਪਾਇਆ ਗਿਆ ਕਿ ਇਹਨਾਂ ਨੇ ਜਿਹੜਾ ਸਿਰਤੇ ਕੈਪ ਨਹੀਂ ਪਾਈ ਹੋਈ ਸੀ ਔਰ ਗਲਵਜ਼ ਨਹੀਂ ਸੀ ਔਰ ਨਾਲ ਹੀ ਇਹਨਾਂ ਦਾ ਜਿਹੜਾ ਸਾਮਾਨ ਜੀ ਸਾਰਾ ਉਹ ਅਨਕਵਰਡ ਸੀ ਔਰ ਔਇਲ ਜਿਹੜਾ ਸੀ ਉਹ ਡੀਪ ਫਰਾਈਟ ਲੱਗ ਰਿਹਾ ਸੀ ਤਾਂ ਅਸੀਂ ਇਸ ਮੁਤਲਕ ਇਹਨਾਂ ਨੂੰ ਇਹਨਾਂ ਦਾ ਚਲਾਨ ਇਸ਼ੂ ਕਰ ਦਿੱਤਾ ਹੈ ਜਿੰਨਿਕਦਾ ਔਰ ਨਾਲ ਅਸੀਂ ਜਿਹੜਾ ਹੈ ਫਰਾਈਂਗ ਔਇਲ ਦਾ ਸੈਂਪਲ ਜਿਹੜਾ ਕਲੈਕਟ ਕਰ ਲਿਆ ਜੇ ਕੋਈ ਕਮੀ ਪਾਈ ਜਾਂ ਹੋਰ ਕੋਈ ਗੱਲ ਹੋਵੇ ਲੇਕੋ ਕਾਰਵਾਈ ਕਰਤੀ ਹੈ ਜੇ ਨਾਹੀਂ ਜਿੰਨਿਕ ਚਲਾਨ ਇਸ਼ੂ ਕਰ ਦਿੱਤਾ ਹੈ ਇਹਨਾਂ ਨੂੰ ਕਹਿ ਦਿੱਤਾ ਹੈ ਕਿ ਆਪਣੇ ਜਿਹੜਾ ਹੈਗਾ ਕਵਰ ਕਰਕੇ ਰੱਖੋ ਹੈੱਡ ਕੈਪਸ ਪਾ ਕੇ ਰੱਖੋ ਗਲਵਸ ਪਾ ਕੇ ਰੱਖੋ ਦੇਖੋ ਜਿਹੜਾ ਹੀਟ ਤੇ ਕੰਮ ਕਰ ਰਿਹਾ ਉਹ ਗਲਵਸ ਨਹੀਂ ਪਾ ਸਕਦਾ ਪਰ ਜਿਹੜਾ ਮਤਲਬ ਉਹਨੂੰ ਜਿਹੜੇ ਕੱਚੇ ਕੀਤੇ ਹੁੰਦੇ ਪਕੌੜੇ ਉਹਨੂੰ ਕਿਹਾ ਕਿ ਗਲਵਸ ਜਿਹੜਾ ਹੈ ਪਾ ਕੇ ਰੱਖੋ ਸੋ ਇਹਨਾਂ ਵੱਲੋਂ ਦੁਕਾਨਦਾਰ ਵੱਲੋਂ ਕਹਿ ਗਿਆ ਕਿ ਅਸੀਂ ਇਹਨਾਂ ਚੀਜ਼ਾਂ ਦੀ ਪਾਲਣਾ ਕਰ ਲਵਾਂਗੇ। ਤੋਂ ਅੱਜ ਜਿਹੜਾ ਅਸੀਂ ਇੱਕ ਫਰਾਈਂਗ ਹੋ ਜਿਹਦਾ ਸੈਂਪਲ ਔਰ ਚਲਾਉਣ ਇਹਦਾ ਇਸ਼ੂ ਕਰ ਦਿੱਤਾ। ਤੇਲ ਕਿੰਨੇ ਦਿਨ ਦਾ ਪੁਰਾਣਾ ਲੱਗਦਾ। ਇਸ ਦੇ ਨਾਲ ਤੇਲ ਦੇਖੋ ਤੇਲ ਜੋ ਐਸ ਪਰ ਕਮਿਊਨੀਕੇਸ਼ਨ ਦਾ ਤੇਲ ਜਿਹੜਾ ਇਹ ਕਹਿੰਦੇ ਅਸੀਂ ਡੇਲੀ ਪਾ ਰਹੇ ਆਂ, ਰੋਜ਼ ਦਾ ਰੋਜ਼ਾਨਾ ਅਸੀਂ ਤੇਲ ਜਿਹੜਾ ਹੈ ਉਹ ਚੇਂਜ ਕਰੀ ਜਾ ਰਹੇ ਆਂ। ਜਿਉਂ-ਜਿਉਂ ਘਟਦਾ ਅਸੀਂ ਨਵਾਂ ਪਾ ਰਹੇ ਆਂ ਤੇਲ। ਬਾਕੀ ਦੇਖੋ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਸਹੀ ਹੋਣੀਆਂ ਚਾਹੀਦੀਆਂ। ਕਿਉਂਕਿ ਇਹ ਜਿਹੜੀਆਂ ਬੜੀਆਂ ਪੁਰਾਣੀਆਂ 올ਡ ਐਂਡ ਫੇਮਸ ਸ਼ਾਪਸ ਨੇ ਲੋਕ ਇੱਥੇ ਹਜ਼ੂਨ ਵੀ ਦੇਖ ਰਹੋ ਪਕੌੜੇ ਖਾ ਰਹੇ ਨੇ ਤੇ ਸਾਡਾ ਜਿਹੜਾ ਇਹੀ ਕੰਸਰਨ ਹੈ ਇਹਨਾਂ ਨੂੰ ਕਿ ਆਪਣਾ ਜਿਹੜਾ ਹਾਈਜੀਨ ਵੀ ਰੱਖਣ ਔਰ ਤੇਲ ਜਿਹੜਾ ਫ੍ਰੀਕੁਐਂਟਲੀ ਚੇਂਜ ਕਰਦੇ ਰਹਿਣ ਕੰਪਲੇਂਟ ਕੀ ਆਈ ਇਸ ਤੋਂ ਉਹਨਾਂ ਨੂੰ ਮੰਗ ਕੰਪਲੇਂਟ ਕੀ ਆਈ ਇਸ ਤੋਂ ਕੰਪਲੇਂਟ ਇਹੀ ਸੀਗਾ ਜੀ ਕਿ ਇਹਨਾਂ ਵੱਲੋਂ ਇੱਕ ਤਾਂ ਇਹਨਾਂ ਨੇ ਜਿਹੜਾ ਕਵਰ ਨਹੀਂ ਕੀਤਾ ਹੋਇਆ ਸੀਗਾ ਸਮਾਨ ਔਰ ਸੈਕਿੰਡ ਸੀਗਾ ਕਿ ਤੇਲ ਜਿਹੜਾ ਹੈ ਉਹ ਜ਼ਿਆਦਾ ਡੀਪ ਫ੍ਰਾਈਡ ਲੱਗ ਰਿਹਾ ਇਹ ਜਿਹੜੀ ਆਰਾਮਾ ਦੇ ਨੇ ਬਾਕੀ ਸ਼ਹਿਰ ਵਾਸੀ ਇਹਦੇ ਦੇ ਨੇ ਵਾਸਤੇ ਇਹ ਦੇਖੋ ਤੇ ਹਰਾਂ ਦੇ ਤਿਹਾੜਾ ਦੇ ਤੁਸੀਂ ਲਗਾਤਾਰ ਜੋ ਸਵੀਟ ਸ਼ਾਪਸ ਹੈ ਔਰ ਬੇਕਰੀ ਸ਼ਾਪਸ ਨੇ ਔਰ ਜੋ ਵੀ ਕੋਈ ਮੈਨੂਫੈਕਚਰਿੰਗ ਉਹ ਨਾਲ ਵੀ ਸੈਂਪਲਿੰਗ ਕਰ ਰਹੇ ਹੈ ਉਹ ਇਹ ਨਹੀਂ ਇਹ ਤਾਂ ਤਿਹਾੜਾ ਦਾ ਪਾਰਟ ਹੈ ਕਿਉਂਕਿ ਜਦੋਂ ਵੀ ਘਰ ਗੈਸਟ ਆਉਂਦੇ ਹੈ ਜਾਂ ਆਉਂਦੇ ਤਾਂ ਆਪਾਂ ਸਾਨੂੰ ਪਤਾ ਚਾਹ ਪਕੌੜੇ ਜਾਂ ਹਨਾ ਮਠਾਈ ਵਗੈਰਾ ਖਵਾਉਂਦੇ ਤਾਂ ਥਿਸ ਇਜ਼ ਆਲਸੋ ਪਾਰਟ ਆਫ ਫੈਸਟੀਵਲ ਸੀਜ਼ਨ ਸੋ ਵੀ ਆਰ ਡੂਇੰਗ ਦ ਸੈਂਪਲਿੰਗ